ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਅੱਠ ਨੌ ਵਹਿੜਾਂ ਵਿਖਾਉਣੀਆਂ ਆ ਜਿਹੜੀਆਂ ਸਕਰੀਨ ਤੇ ਤੁਸੀਂ ਵੇਖ ਰਹੇ ਆ। ਨਗ ਜ਼ਿਆਦੇ ਆ, ਪੰਜ ਕੁ ਨਗ ਤੁਹਾਨੂੰ ਮੋਟੇ ਵਿਖਾ ਦਿਆਂਗੇ ਤੋਰ ਕੇ, ਬਾਕੀ ਜਿਹੜੇ ਦੋ ਤਿੰਨ ਨਗ ਰਹਿ ਗਏ ਉਹਨਾਂ ਦੇ ਉਦਾਂ ਕੈਮਰਾ ਮਾਰ ਦਿਆਂਗੇ। ਆ ਸਾਰਾ ਮਾਲ ਹੀ ਸੇਲ ਹੈ, ਵਿਕਾਊ ਹੈ, ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਧੰਨਵਾਦ ਬਹੁਤ ਬਹੁਤ ਤੁਹਾਡੇ ਪਹੁੰਚਣ ਤੇ ਬਾਈ।
ਹੂੰ, ਧੰਨਵਾਦ ਤੁਹਾਡਾ ਵੀ। ਫੋਨ ਨੰਬਰ ਦੱਸ ਦਈਏ।
ਨਾਮ ਬਾਈ ਮੇਰਾ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ ਹੈ, ਤਹਿਸੀਲ ਵੀ ਮੋਗਾ ਜੀ।
ਹੂੰ,
ਫੋਨ ਨੰਬਰ ਹੈਗਾ ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ।
ਮੌਸਮ ਫਿਰ ਠੰਡਾ ਕਰਾ ਲਿਆ ਅੱਜ।
ਮੌਸਮ ਠੰਡਾ ਕਰਾ ਲਿਆ ਤੇ ਗਾਂਆਂ ਵੀ ਸੁੱਖ ਨਾਲ ਤੇਰਾਂ ਸੀਗੀਆਂ ਆ, ਚਾਰ ਕੁ ਗਾਂਆਂ ਵੇਚੀਆਂ, ਹਜੇ ਲੈ ਕੇ ਜਾਣੀਆਂ।
ਠੀਕ ਹੈ। ਆ ਵੇਚਤੀਆਂ।
ਹਾਂ, ਇਹ ਵੇਚਤੀਆਂ, ਆਹ ਤਿੰਨ ਵੇਚਤੀਆਂ, ਇੱਕ ਆ ਮੁੰਡੇ ਨੇ ਚੜਾ ਲਈ ਆ।
ਠੀਕ ਹੈ।
ਚਾਰ ਤੇ ਅੱਠਾਂ ਦੀ ਵੀਡੀਓ ਵਿਖਾ ਦਿੰਦੇ ਆ।
ਕਿੰਨਵਾਂ ਸੂਆ?
ਇਹ ਬਈ ਰੀਨਲ ਦੂਜਾ ਸੂਆ, ਛੇ ਦੰਦ ਵੱਛੀ ਆ, ਮੂੰਹ ਪੱਟ ਕੇ ਵਿਖਾਵਾਂਗੇ।
ਕਿੰਨੇ ਕੁ ਦਿਨ ਲੈ ਜੂ?
ਪੰਜਾਬ ਵਾਲੀ ਜਰਸੀ ਵੱਡੀ ਆ, ਕੋਈ ਏਅਰ ਸ਼ੇਅਰ ਮੰਨਣੀ ਏਅਰ ਸ਼ੇਅਰ ਮੰਨ ਲਓ, ਕਿਹੜੀ ਨਸਲ ਮਰਜ਼ੀ ਮੰਨ ਲਓ, ਲਾਲ ਡੱਬੀ ਮੰਨਣੀ ਲਾਲ ਡੱਬੀ ਮੰਨ ਲਓ, ਇਹ ਖੁੱਲੀ ਛੋਟ ਆ।
ਹੂੰ, ਜਿਹੜਾ ਅਗਲੇ ਦਾ ਜੀ ਕਰਦਾ।
ਜਿਹੜਾ ਅਗਲੇ ਦਾ ਚਿੱਤ ਮੰਨਦਾ ਉਸ ਨਸਲ ਮੰਨ ਕੇ ਸੌਦਾ ਕਰੇ ਆਪਣੇ ਨਾਲ।
ਠੀਕ ਹੈ।
ਹਾਂ, ਦਿਨ ਇਹ ਸੱਤ ਪਏ ਆ।
ਦਿਨ ਕਿੰਨੇ ਲੈ ਜੂ?
ਦੁੱਧ ਆਪਾਂ ਨੂੰ ਪਲੂਨ ਦਾ ਦੱਸਿਆ ਉਹਨਾਂ ਨੇ ਵੀਹ ਲੀਟਰ।
ਹੂੰ,
ਕੋਈ ਭੈਣ ਭਰਾ ਆਪਦਾ ਦਸ ਮੰਨ ਲੇ, ਕੋਈ ਪੰਜ ਮੰਨ ਲੇ, ਭਲਾ ਕੋਈ ਕਿਲੋ ਮੰਨ ਲੇ, ਥਣਾਂ ਦੀ ਤੇ ਭਾਰ ਪਿੱਛੇ ਦੀ ਗਾਰੰਟੀ ਹੈ।
ਜਾਇਜ਼ ਮੁੱਲ ਦੱਸ ਦੇ ਫਿਰ ਪਹਿਲਾਂ ਹੀ।
ਇਹ ਹਾਂ ਨਾ ਛਪੰਜਾ ਹਜ਼ਾਰ ਦੀ ਦੇਣੀ ਆ।
ਕੱਢੀਏ ਬਾਹਰ ਨੂੰ। ਦੋਸਤੋ, ਮੂੰਹ ਮੱਥੇ ਦੀ ਸੋਹਣੀ ਹੈ, ਬਾਈ ਕਹਿੰਦਾ ਪੂਰੀ ਚੰਗੀ ਵੱਛੀ ਹੈ, ਐਰ ਸ਼ਹਿਰ ਬਰੀਡ ਦੀ, ਦੂਜਾ ਸੂਆ, ਮੂੰਹ ਤੋਂ ਛੇ ਦੰਦ ਵੱਛੀ, ਵੀਹ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ। ਬਾਕੀ ਜਿਹਦੇ ਪਸੰਦ ਆਊ ਉਹ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਵੀਹ ਕਿਲੋ ਦੁੱਧ ਦੇਊਗੀ, ਇਹ ਦਸ ਕਿਲੋ ਦੇਊਗੀ ਜਾਂ ਇਹ ਦੋ ਕਿਲੋ ਦੇਊਗੀ। ਭਾਰ ਪਿੱਛੇ ਦੀ ਬਾਈ ਕਹਿੰਦਾ ਗਾਰੰਟੀ ਹੈ। ਵਲ
ਪੂਰੀ ਪੂਰੀ ਵੱਡੀ ਵੱਛੀ ਆ, ਛੋਟੀ ਨਾ ਸਮਝ ਲੈ ਕੋਈ।
ਹੂੰ, ਵਲ ਢਿੱਲਾਂ ਬਹੁਤ ਪਈਆਂ ਦੋਸਤੋ, ਦੋ ਬੱਬੀਆਂ ਜੀਆਂ ਮਗਰ ਹੈ।
ਇਹ ਬਾਈ ਆਮ ਹੀ ਆ ਜਾਂਦੀਆਂ, ਇਹ ਚੱਲਦੀਆਂ ਨਹੀਂ ਕੋਈ ਉਹਨਾਂ ਦਾ ਬੇਚੈਨ ਤੋਂ ਜੋ ਆ ਚਾਰ ਥਣ ਜਿਹੜੇ ਗੁੱਲਿਆਂ ਵਰਗੇ ਉਹੀ ਚੱਲਣੇ ਆ।
ਹਾਂ, ਠੀਕ ਹੈ।
ਹਾਂ, ਵਿਖਾ ਦੇ ਥਣ ਵੀ।
ਗੁੱਲਿਆਂ ਵਰਗੇ ਥਣ ਆ ਬਾਈ ਕਹਿੰਦਾ, ਤੇ ਆ ਵੇਖ ਲਓ ਮੋਟੇ ਹੱਥ ਦੀ ਚਵਾਈ ਵਾਲੇ ਜਾਨ ਵਾਲੇ ਥਣ ਆ, ਦੁੱਧ ਮੱਝ ਵਰਗਾ, ਉਹ ਵੱਡੀ ਵੱਛੀ ਆ, ਪ੍ਰਾਈਜ਼ ਵੀ ਜਾਇਜ਼ ਹੀ ਆ, ਮਾਣ ਤਾਣ ਹੋ ਜੂ। ਬਾਕੀ ਹਜੇ ਦਿਨ ਲੈ ਜਾਣੇ ਆ, ਸਾਰੀ ਵਲ ਢਿੱਲ ਕੱਢ ਕੇ ਸੂ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਚਮਕ ਚੁਮਕ ਪਿੰਡੇ 'ਚ ਮੱਛੀ ਦੇ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ। ਫੁੱਲ ਚੰਗੀ ਵੱਛੀ, ਦੂਜਾ ਸੂਆ, ਟੌਪ ਦੀ ਵੈੜ, ਮੂੰਹ ਤੋਂ ਛੇ ਦੰਦ, ਮਾਣ ਤਾਣ ਹੋ ਜੂਗਾ, ਅਗਲਾ ਬੇਫਿਕਰ ਹੋ ਕੇ ਆ ਜੇ।
ਥਣ ਹੁੰਦੇ ਆਪਣੇ ਕੋਲ ਸਾਫ ਉਦਰਿਆ ਵੱਛੀ ਵੀ ਦਿੱਤੀ ਵੇਖ,
ਹਾਂ, ਆ ਵੀ ਕੋਲ ਵਰਗੀ ਵੱਛੀ ਹੈ। ਆਹ ਤਿੱਕੜੀ ਸੇਲ ਹੋ ਗਈ ਹੈ, ਇੱਕ ਨਾਗ ਹੋਰ ਸੀ ਉਹ ਵੀ ਸੇਲ ਹੋ ਗਿਆ।
ਨਗ ਸਾਰੇ ਸਾਫ ਆ।
ਇੱਧਰ ਡਰਾਈਵਰ ਬੈਠਾ ਹੈ, ਗੱਡੀ 'ਚ ਪਾ ਲਈ ਇੱਕ ਵੈੜ ਇਹਨੇ। ਤੇ ਹੁਣ ਅੱਠ ਨੌ ਵੈੜਾਂ ਰਹਿ ਗਈਆਂ। ਇੱਕ ਤਾਂ ਇੱਕ ਨੰਬਰ ਤੁਹਾਨੂੰ ਟੌਪ ਦੀ ਵੈੜ ਵਿਖਾਤੀ ਆ, ਲਾਲ ਡੱਬੀ ਆ, ਫੁੱਲ ਸੀਲ ਹੈ। ਦੋ ਨੰਬਰ ਕੱਢ ਬਾਹਰ ਨੂੰ ਕਿਰਾਂ।
ਹਿਮਾਚਲ ਦੋ ਨੰਬਰ ਚਿੱਟੀ ਵਹਿੜ ਆ ਬਈ।
ਖੰਡ ਅੱਜ ਤਾਂ ਰੌਣਕ ਲਾਈ ਫਿਰਦਾ।
ਹੂੰ ਮਾਰ
ਮਾੜੀ ਮੰਡੀ ਨਾਲੋਂ ਜ਼ਿਆਦੇ ਪਸ਼ੂ ਵੀਰ ਦੇ ਘਰੇ ਚੌਵੀ ਘੰਟੇ ਸੇਲ ਲਈ ਅਵੇਲੇਬਲ ਹੁੰਦੇ ਆ। ਆ ਚੀਨੀ ਵੱਛੀ, ਦੂਜਾ ਸੂਆ, ਵਜਨ ਵੁਜਨ ਬਹੁਤ ਹੈ। ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਹਵਾਨਾ ਵੀ ਸੋਹਣਾ ਠੋਸ ਨਿੱਗਰ ਹੈ।
ਵੱਛੀਆਂ ਸਾਰੀਆਂ ਹੀ ਚੰਗੀਆਂ ਬਈ, ਅੱਜ ਕੋਈ ਗਾਂ ਨਰਮ ਹੈ ਨਹੀਂ ਵਿੱਚ।
ਠੀਕ ਹੈ, ਵੱਛੀਆਂ ਵੀਰ ਕਹਿੰਦਾ ਸਾਰੀਆਂ ਹੀ ਚੰਗੀਆਂ, ਨਰਮ ਕੋਈ ਵੀ ਨਹੀਂ। ਆਹ ਸਾਰੀ ਵਾਲਟਲ ਕੱਢ ਕੇ ਸੂ ਬੰਬ ਬਣ ਕੇ ਸੂ ਜਦੋਂ ਤਿਆਰ ਹੋ ਜਾਂਦੀ ਹੈ।
ਬੋਡੀ ਵੇਟ ਫੁੱਲ ਆ ਗਾਂ ਦਾ, ਸਾਰੇ ਪਾਸੋਂ ਚੰਗੀ ਆ ਵੱਛੀ।
ਹੂੰ ਚੀਨੇ ਕਬੂਤਰ ਵਰਗੀ ਹੈ, ਚਿੱਟੇ ਰੰਗ ਦੀ ਵੱਛੀ ਵਿੱਚ ਕਾਲੇ ਰੰਗ ਦੀਆਂ ਬਰੀਕ ਬਰੀਕ ਬਿੰਦੀਆਂ ਜਿਹੀਆਂ।
ਕਿਸੇ ਕੋਲ ਕਿਸੇ ਕੋਲ ਹੋਵੇ ਭਲਾ ਫਾਰਮ 'ਚ ਖੜੀ ਹੋਵੇ, ਪਝੱਤਰ ਹਜ਼ਾਰ ਮੁੱਲ ਕਰੇ, ਪਰ ਸਾਡਾ ਉਹ ਕੰਮ ਹੈ ਨਹੀਂਗਾ।
ਹੂੰ
ਇਹ ਤਾਂ ਦੋ ਹਜ਼ਾਰ ਦਿੱਤਾ ਤੇ ਫੜਾਊਗਾ। ਪਚਵੰਜਾ ਦੀ ਵੱਛੀ ਆਈ ਦੇਣੀ ਆ।
ਠੀਕ ਹੈ। ਦੁੱਧ ਕਿੰਨਾ ਕੁ ਪਾਜੂ?
ਦੁੱਧ ਬਈ ਜਿਹਦਾ ਲਿਆ ਪਹਿਲੂੰ ਦਾ ਅਠਾਰਾਂ ਲੀਟਰ ਦੁੱਧ ਦੱਸਿਆ।
ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਹੈ। ਇਹ ਫਾਰਮ ਚ ਹੁੰਦੀ ਬਾਈ ਕਹਿੰਦਾ ਅਗਲਾ ਪਝੱਤਰ ਹਜ਼ਾਰ ਮੰਗਦਾ, ਪਚਵੰਜਾ ਹਜ਼ਾਰ ਚੋਂ ਬਾਈ ਕਹਿੰਦਾ ਮਾਨਤਾਨ ਕਰ ਦੂੰਗਾ। ਦੁੱਧ ਅਠਾਰਾਂ ਕਿਲੋ ਬਾਈ ਦੱਸਦਾ। ਬਾਕੀ ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਪਸ਼ੂ ਪਸੰਦ ਆਊ, ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਇਹ ਕਿੰਨਾ ਦੁੱਧ ਦੇਣਗੀਆਂ।
ਸਹੀ ਗੱਲ ਆ ਬਈ, ਆਪਦਾ ਪੈਸੇ ਬਈ ਬਹੁਤ ਔਖੇ ਬਣਦੇ ਆ, ਠੀਕ ਆ ਨਾ? ਜੇ ਕੋਈ ਆਪਦੀ ਲੈਣੀ ਹੁੰਦੀ, ਆਪਦੀ ਕੋਈ ਕਿਸੇ ਨੂੰ ਨਹੀਂ ਸਮਝ, ਕੋਈ ਆਂਢੀ ਗੁਆਂਢੀ ਲਿਆਓ, ਸ਼ਰਮ ਵਾਲੀ ਗੱਲ ਨਹੀਂ ਹੁੰਦੀ ਇਹ ਕੰਮ 'ਚ।
ਹਾਂ, ਆਪਦਾ ਭੈਣ ਭਰਾ ਲਿਆਓ ਨਾਲ।
ਹਾਂ, ਇਹ 'ਚ ਕਿਹੜੀ ਸ਼ਰਮ ਵਾਲੀ ਗੱਲ ਹੈ ਜੋ ਨਹੀਂ ਕਿਸੇ ਨੂੰ ਪਤਾ ਯਾਰ, ਆਪਦੀ ਕੋਈ ਆਂਢੀ ਗੁਆਂਢੀ ਲਿਆਓ, ਪੈਸੇ ਲਾਉਣੇ ਅਗਲੇ ਨੇ ਚੀਜ਼ ਲੈਣੀ ਹੈ, ਕਿਹੜੀ ਸ਼ਰਮ ਵਾਲੀ ਗੱਲ ਆ।
ਹੂੰ ਹਾਂ, ਪੈਸੇ ਲਾਉਣੇ ਆ, ਸਹੀ ਗੱਲ ਆ।
ਹਾਂ
ਹੁਣ ਗੁਰਦਿੱਤ ਨੂੰ ਵੀ ਬਾਹਲਾ ਪਤਾ ਨਹੀਂ, ਗੁਰਦਿੱਤ ਵੀ ਵੀਰੇ ਨੂੰ ਨਾਲ ਲੈ ਕੇ ਜਾਂਦਾ ਪਸ਼ੂ ਲੈਣ ਲੱਗੇ, ਕਿਤੇ ਰਾਜੂ ਨੂੰ ਵੀ ਲੈ ਜਾਂਦਾ।
ਹੂੰ
ਤਿੰਨ ਨੰਬਰ ਦਾ ਕਿੰਨਵਾਂ ਸੂਆ?
ਤਿੰਨ ਨੰਬਰ ਦੂਜਾ ਸੂਆ ਵੱਛੀ ਸੂੰਦੀ ਆ ਬਈ,
ਦੂਜਾ ਸੂਆ ਦੋਸਤੋ, ਦੂਜਾ ਸੂਆ, ਕ੍ਰੋਸ ਅੰਗ ਦੀ ਵੱਛੀ ਹੈ, ਮੱਝਾਂ ਵਰਗਾ ਪਿੱਠ ਪੁੜਾ, ਵਜਨ ਵੁਜਨ ਬਹੁਤ ਹੈ, ਘੋੜੀ ਵਰਗੀ ਵੱਛੀ ਹੈ। ਤੋਰਾ ਤੂਰਾ ਤੁਸੀਂ ਵੇਖੋ।
ਆਫਰ ਚ ਤਿੰਨ ਤਿੰਨ ਆਫਰਾਂ ਦੇਣੀਆਂ ਲਗਾਤਾਰ।
ਕਿੰਨੇ ਦੀ? ਅੱਛਾ,
ਪੈਂਤੀ ਹਜ਼ਾਰ ਦੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਚੌਦਾਂ ਕਿਲੋ ਪਹਿਲੇ ਸੂਏ ਦਿੱਤਾ, ਦੂਜੇ ਦਿਨ ਸੱਤ।
ਦਿਨ ਕਿੰਨੇ ਲੈ ਜੂ? ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈ, ਸੱਤ ਦਿਨ ਲੈ ਜੂ। ਦੁੱਧ ਚੌਦਾਂ ਕਿਲੋ ਦੱਸਦਾ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਹੈ। ਥਣ ਸੋਹਣੇ ਆ, ਗੁਲਾਬੀ ਹੱਥ ਦੀ ਚਵਾਈ ਵਾਲੇ। ਪਲ ਢਿੱਲਾਂ ਹਜੇ ਕਾਫੀ ਬਾਕੀ, ਬਾਕੀ ਪੰਜ ਸੱਤ ਦਿਨ ਲੈ ਜਾਣੇ ਆ। ਮੁੱਲ ਵੀ ਫਿਰ ਜਾਇਜ਼ ਹੀ ਆ, ਪੈਂਤੀ ਹਜ਼ਾਰ, ਤੀਹ ਪੈਂਤੀ ਹਜ਼ਾਰ ਦਾ ਆਉਂਦਾ ਵੀ ਕੀ ਆ, ਤੀਹ ਤੀਹ ਹਜ਼ਾਰ ਦੀਆਂ ਤੋਕੜਾਂ ਵਿਕੀ ਜਾਂਦੀਆਂ।
ਉਹ ਕੌਣ ਦਿੰਦਾ ਹਿਮਾਚਲ ਵਾਲੀ, ਹਿਮਾਚਲ ਵਾਲੀ ਜਰਸੀ ਲੈਣ ਨੂੰ ਤਾਂ ਬਾਹਲੀ ਚੰਗੀ ਆ, ਵਜਨ ਵਾਲੀ ਤਾਂ ਹੈਗੀ ਆ।
ਹੂੰ ਹੂੰ
ਕਾਲੀ ਆ ਗਈ ਫੇਰ ਗਾਂ ਜਰਸੀ,
ਕਿੰਨਵਾਂ ਸੂਆ?
ਦੂਜਾ ਸੂਆ ਵੱਛੀ ਸੂਈ ਇਹਦੀ।
ਦੂਜੇ ਸੂਏ ਬਾਈ ਕਹਿੰਦਾ ਸੂੰਦੀ ਆ, ਸੀਲ ਸਾਊ ਪੂਰੀ ਆ। ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀ ਪਹਿਲੇ ਸੂਏ ਦਿੱਤਾ ਬਾਰਾਂ ਕਿਲੋ। ਐਵੇਂ ਹਰੇਕ ਦਾ ਅਠਾਰਾਂ ਸਤਾਰਾਂ ਕਹੀਏ ਕੋਈ ਫਾਇਦਾ ਨਹੀਂ, ਜਿਹੜੀ ਚੀਜ਼ ਦੱਸੀ ਉਹੀ ਦੱਸਣੀ ਆ।
ਦਿਨ
ਦਿਨ ਬਸ ਪੰਜ ਚਾਰ ਮਸਾਂ ਹੀ।
ਮੁੱਲ
ਮੁੱਲ ਇਹਦਾ ਸਾਢੇ ਅਠੱਤੀ ਹਜ਼ਾਰ ਦੀ। ਹਾਂ
ਸਾਢੇ ਅਠੱਤੀ ਹਜ਼ਾਰ ਦੀ, ਹਾਂ ਨਾ ਚਾਰ ਨੰਬਰ ਦੀ।
ਤਿੰਨ ਛੋਟੇ ਭਾਅ ਖਾਣੇ ਤੂੰ ਅਗਲਾ ਤੂੰ ਵੀ ਛੋਟਾ
ਠੀਕ ਆ। ਤਿੰਨ ਬਾਈ ਕਹਿੰਦਾ ਛੋਟੇ ਭਾਅ ਦੇ ਨਾਗ ਹੈ। ਜਿਹੜੀ ਇਦੋਂ ਅੱਗੇ ਵੈੜ ਵਿਖਾਉਣੀ ਆ ਉਹਦਾ ਮੁੱਲ ਇਦੋਂ ਵੀ ਛੋਟਾ।
ਪੂਰਾ ਬਾਈ, ਐ ਕੋਈ ਕੋਈ ਲਿੱਸੀ ਨਾ ਸਮਝ ਲੈ, ਚਾਰ ਹੀ ਥਣ
ਵਜਨ ਬਹੁਤ ਹੈ, ਸੀਲ ਸਾਊ ਪੂਰੀ ਹੈ। ਹੂੰ, ਚਾਰ ਦੀ ਥਣ ਹੈ। ਬਾਕੀ ਬਾਈ ਦੇ ਘਰੇ ਆਇਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ।
ਸੋਲਾਂ ਨੇ ਗੱਲ ਆ ਬਈ।
ਪੰਜ ਨੰਬਰ।
ਪੰਜ ਨੰਬਰ ਬਾਈ, ਇਹਦੇ ਪਏ ਆ ਸੱਤ ਦਿਨ ਸੂਣ ਚ, ਠੀਕ ਆ।
ਠੀਕ ਹੈ,
ਇਹ ਕਾਲੇ ਰੰਗ ਦੀ ਆ ਗਈ ਕ੍ਰੋਸ ਗਾਂ, ਜਿਹਨੂੰ ਆਪਾਂ ਕਹਿ ਦਿੰਦੇ ਆ ਠੰਡੀ ਸੀਲ ਫੁੱਲ ਆ।
ਠੀਕ ਹੈ।
ਇਹਦਾ ਮੁੱਲ ਹੈਗਾ ਬੱਤੀ ਹਜ਼ਾਰ।
ਬੱਤੀ ਦੀ,
ਅੱਜ ਛੱਡੂਗਾ ਆਫਰ ਇੱਕ ਅੱਧੀ ਹੋਰ ਹਜੇ।
ਪੰਜ ਨੰਬਰ ਬੱਤੀ ਹਜ਼ਾਰ ਦੀ ਦੇ ਦੇਣੀ ਹੈ।
ਚਾਰੇ ਥਣ, ਕੋਈ ਵਾਧ ਨਹੀਂ, ਘਾੜ ਨਹੀਂ, ਕੋਈ ਖੋੜ ਨਹੀਂ, ਸ਼ਾਨ ਨਹੀਂ।
ਦਿਨ ਕਿੰਨੇ ਲੈ ਜੂ?
ਦਿਨ ਸੱਤਾਂ ਦੀ ਕੱਚੀ ਵਿਖਾ ਦੇ,
ਹਫਤੇ ਦੀ ਕੱਚੀ ਹੈ, ਤੀਹ ਤੇ ਦੋ ਬੱਤੀ ਹਜ਼ਾਰ ਦੀ ਦੇ ਦੇਣੀ ਹੈ। ਠੀਕ ਹੈ,
ਹਜੇ ਆਈ ਹੋਈ ਆ, ਨਹਾਉਣ ਧੋਣ ਵਾਲੀ ਆ,
ਠੀਕ ਹੈ। ਅਜੇ ਬਾਈ ਕਹਿੰਦਾ ਆਈ ਹੈ, ਨਵਾਉਣੀ ਧਵਾਉਣੀ ਹੈ।
ਕੋਈ ਲੰਗ ਨਹੀਂ ਮਾਰਦੀ, ਕੁਛ ਨਹੀਂ, ਜਮਾਂ ਤੋਰੇ ਤਾਰੇ ਦੀ ਇੱਕ ਨੰਬਰ ਆ।
ਠੀਕ ਹੈ,
ਰੀਜਨਲ ਦੂਜਾ ਸੂਆ, ਸਿਰਫ ਇੱਕ ਆ ਬਸ, ਕੱਲੀ ਕੱਚੀ ਆ, ਸਾਂਭਣ ਵਾਲੀ ਆ, ਸੱਤ ਅੱਠ ਦਿਨ। ਕੋਈ ਵਪਾਰੀ ਲੈ ਗਿਆ ਫਿਰ ਵੀ ਗਾਂ ਚਾਲੀ ਬਿਆਲੀ ਹਜ਼ਾਰ ਦੀ ਆ।
ਠੀਕ ਹੈ। ਬੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆਪਾਂ। ਲੈ ਚੱਲ ਮੱਖਣਾ, ਮੀਂਹ ਆ ਚੱਲਿਆ। ਆ ਦੋਸਤੋ ਇੱਕ ਸੂਈ ਸਵਾਈ ਵੱਡੀ ਵੈੜ, ਤਾਜੀ ਸੂਈ ਹੈ, ਜੇਰ ਪੈਣੀ ਹਜੇ ਬਾਕੀ ਹੈ। ਕਿੰਨਵਾਂ ਸੂਆ?
ਇਹ ਬਈ ਮਾਲਕਾਂ ਨੇ ਆਪਾਂ ਨੂੰ ਦੂਜਾ ਦੱਸਿਆ, ਆਪਾਂ ਤੀਜੇ ਮੰਨ ਕੇ ਲਈ ਆ ਭਰਾ, ਕੋਈ ਭੈਣ ਭਰਾ ਤੀਜੇ ਮੰਨ ਕੇ ਹੀ ਲੈ ਲੇ।
ਠੀਕ ਹੈ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਆਪਾਂ ਜਿਹਦੋਂ ਲਈ ਆਪਾਂ ਨੂੰ ਬਈ ਚੌਵੀ ਕਿਲੋ ਦੱਸਿਆ, ਆਪਾਂ ਤਾਂ ਵੀਰੇ ਚੌਵੀ ਚੌਵੀ ਧਾਰਾਂ ਮਾਰੀਆਂ ਉਹਨਾਂ ਦੇ ਘਰੇ ਚਾਰੇ ਥਣਾਂ ਚੋਂ। ਕਿਉਂ ਠੀਕ ਆ, ਹੁਣ ਆਪਣੀ ਜੇਰ ਨਹੀਂ ਪਈ, ਐਵੇਂ ਲੋਕਾਂ ਨੂੰ ਕਹੀਏ ਨਾ ਬਾਈ ਢਾਈ ਕਿਲੋ ਚੋ ਕੇ ਪਿਆ ਤਾਂ ਅਸੀਂ ਤਾਂ ਡੱਕਾ ਨਹੀਂ ਕੀਤਾ ਹਜੇ।
ਠੀਕ ਹੈ,
ਸੂਈ ਨੂੰ ਡੇਢ ਘੰਟਾ ਹੋਇਆ, ਬੱਚਾ ਵੀ ਨਹੀਂ ਉੱਠਣ ਲੱਗਾ।
ਸਹੀ ਹੈ।
ਜੋ ਜੇਰ ਪੈ ਜੂਗੀ ਫੇਰ ਚੋ ਕੇ ਵੇਖ ਲਾਂਗੇ ਵੀ ਕਿੰਨਾ ਦੰਦੀ ਕਿੰਨਾ ਨਹੀਂ।
ਠੀਕ ਹੈ। ਮੁੱਲ
ਮੁੱਲ ਹਾਣ ਵਾਲਾ ਮੁੱਲ, ਏਡੀ ਵੱਛੀ ਦਾ ਕੋਈ ਮੁੱਲ ਸੱਤਰ ਨਹੀਂ, ਪਝੱਤਰ ਨਹੀਂ, ਪੰਜਾਹ ਦੀ ਦੇਣੀ ਆ, ਸੌ ਰੁਪਈਏ ਛੋੜ ਹੋਣੀ, ਪੰਜ ਸੌ ਨਹੀਂ ਹੋਣੀ।
ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ, ਸੌ ਰੁਪਈਏ ਛੋੜ ਹੋਣੀ ਆ, ਪੰਜ ਸੌ ਵੀ ਨਹੀਂ ਕਰਨੀ। ਚੌਵੀ ਕਿਲੋ ਦੁੱਧ ਪਿਛਲਾ ਪਰਿਵਾਰ ਦੱਸਦਾ ਜੀ ਤੋਂ ਲਈ, ਉਹ ਕਹਿੰਦੇ ਅਸੀਂ ਚੋਇਆ।
ਕੋਈ ਆਪਦਾ ਭੈਣ ਭਰਾ ਆਪਦੀ ਸਮਝ ਨਾਲ ਲੈ ਲੈ ਵੀ ਮੈਂ ਪੱਚੀ ਚੋਣਾ ਕਿ ਵੀਹ ਚੋਣਾ ਕਿ ਦਸ ਚੋਣਾ।
ਠੀਕ ਹੈ। ਆਹ ਤਾਂ ਗੱਲ ਕੀਤੀ ਲੱਖ ਰੁਪਈਏ ਦੀ।
ਲਾਲੀ ਫੜੀ ਪੁੱਤ। ਹਾਂਜੀ,
ਦੋਸਤੋ ਕੋਈ ਲਾਂਭਾ ਨਹੀਂ, ਕੋਈ ਭਾਵੇਂ ਦਸ ਕਿਲੋ ਮੰਨ ਕੇ ਲੈ ਲੇ, ਕੋਈ ਭਾਵੇਂ ਪੱਚੀ ਕਿਲੋ ਮੰਨ ਕੇ ਲੈ ਲੇ, ਜਿਹਦੇ ਪਸੰਦ ਆਊਗੀ ਅਗਲਾ ਆਪਦੀ ਸਮਝ ਨਾਲ ਲੈ ਜੇ ਕਿ ਇਹ ਕਿੰਨਾ ਦੁੱਧ ਦੇਊਗੀ। ਮੁੱਲ ਇਹਦਾ ਕਿੰਨਾ?
ਮੁੱਲ ਪੰਜਾਹ ਚੋਂ ਸੌ ਛੋੜ ਕਰਨੀ ਆ।
ਪੰਜਾਹ ਹਜ਼ਾਰ ਚੋਂ ਸੌ ਰੁਪਈਆ ਬਾਈ ਕਹਿੰਦਾ ਛੋਟ ਦਾ ਕਰਨਾ।
ਪੂਰੀ ਵੱਡੀ ਐ ਨਹੀਂ ਵੀ ਬਚੀ ਜੀ ਆ।
ਹੂੰ, ਪੰਜ ਸੌ ਛੱਡ ਦਾਂਗੇ।
ਹਾਂ ਚੱਕ, ਇੱਕ ਹੋਰ ਆ ਗਿਆ।
ਚੱਕ ਬਾਈ ਕਹਿੰਦਾ ਪੰਜ ਸੌ ਛੱਡ ਦਿਆਂ। ਗੁਰਦਿੱਤ ਕਹਿੰਦਾ ਇੱਕ ਹੋਰ ਆ ਗਿਆ, ਇੱਕ ਪਹਿਲਾਂ ਹੀ ਬੈਠਾ ਕੁਰਸੀ ਤੇ, ਉਹ ਤਾਂ ਅੰਨੇ ਹਜ਼ਾਰੇ ਦਾ ਭਗਤ ਆ।
ਹਾਂ ਗਰੰਟੀ ਫੁੱਲ ਚੰਗੀ ਆ।
ਚਵਾਈ ਬਾਈ ਦਾ ਸਭ ਫੁੱਲ ਚੰਗੀ ਆ,
ਚਵਾਈ ਕਰਕੇ ਵਿਖਾ ਦਿੰਦੇ ਧਾਰਾਂ ਦੋ ਦੋ ਮਾਰ ਕੇ।
ਮਾਰ ਧਾਰਾਂ।
ਆ ਜਾ।
ਠੀਕ ਹੈ, ਚਵਾਈ ਦੋਸਤੋ ਪੂਰੀ ਚੰਗੀ ਆ। ਪੰਜਾਹ ਹਜ਼ਾਰ ਚੋਂ ਪੰਜ ਸੌ ਛੋਟ ਦਾ ਕਰ ਦੇਣਾ ਬਾਈ ਕਹਿੰਦਾ। ਤੇ ਇੱਕ ਇੱਧਰ ਖੜੀ ਆ।
ਜਰਸੀ ਆ ਬਾਈ, ਤੋਰੇ ਦੀ ਇੱਕ ਨੰਬਰ ਆ, ਦੂਜਾ ਸੂਆ ਵਹਿੜ ਆ, ਬਿਆਲੀ ਹਜ਼ਾਰ ਦੀ ਜਿਸ ਨੂੰ ਦੇਣੀ ਆ।
ਠੀਕ ਆ
ਬਾਹਰ ਕਣੀਆਂ ਆ ਗਈਆਂ, ਠੀਕ ਆ। ਆਹ ਥਣ ਲੇਵਾ ਦਾ ਲੱਗਾ।
ਦੋਸਤੋ, ਬਿਆਲੀ ਹਜ਼ਾਰ ਦੀ ਯੈਸ ਨੋ ਬਾਈ ਕਹਿੰਦਾ ਦੇਣੀ ਆ। ਦਿਨ ਕਿੰਨੇ ਲੈ ਜੂ?
ਦਿਨ ਲੈ ਜੂ ਛੇ।
ਛੇ ਦਿਨ ਬਾਈ ਦਸ ਦਾ ਲੈ ਜੂ।
ਆ ਫੜ ਤੋਰ ਕਰਕੇ
ਬਾਕੀ ਕੋਈ ਦਿਹਾੜੀ ਡੰਗ ਪਸ਼ੂ ਪਹਿਲਾਂ ਵੀ ਸੂ ਸਕਦਾ ਤੇ ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦਾ, ਉਹ ਤੁਹਾਨੂੰ ਵੀ ਪਤਾ। ਕੋਈ ਸਕੈਨ ਤਾਂ ਕਰਾਈ ਨਹੀਂ ਕਿ ਇਹਨੇ ਕਿੰਨੇ ਵੱਜ ਕੇ ਕਿੰਨੇ ਮਿੰਟ ਤੇ ਸੂਣਾ, ਉਹ ਤਾਂ ਪਤਾ ਨਹੀਂ, ਵਾਹਿਗੁਰੂ ਨੂੰ ਪਤਾ। ਕੋਈ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ ਹੈ ਤੇ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦੀ ਹੈ।
ਮੋੜ ਲੈ ਬਾਈ। ਸਹੀ ਗੱਲ ਆ ਤੇਰੀ ਬਾਈ।
ਮਾਨ ਤਾਨ ਥੋੜਾ ਥੋੜਾ ਸਾਰੇ ਨਗਾਂ 'ਚ ਹੋ ਜੂ।
ਇੱਕ ਰਹਿ ਗਈ ਖੀਰ ਤੇ।
ਜੇ ਕੋਈ ਦੋ ਨਗ ਲੈ ਲੈਂਦਾ ਪੂਰਾ ਵੱਧ ਹੋ ਜੂ, ਜੇ ਕੋਈ ਕੱਲਾ ਕੱਲਾ ਨਗ ਲੈਂਦਾ ਉਹ ਚੋਂ ਵੀ ਹੋ ਜੂ। ਦਸ ਬਾਰਾਂ ਇਹਦੇ ਬਾਰੇ ਵੀ।
ਇਹ ਦੂਜਾ ਸੂਆ ਵਹਿੜ ਆ ਬਾਈ, ਸੋਲਾਂ ਕਿਲੋ ਦੁੱਧ ਦੀ ਗਾਰੰਟੀ ਤੇ ਆਈ ਵੀ ਆ ਗਾਂ, ਸੋਲਾਂ ਦੀ ਗਾਰੰਟੀ ਇਹਦੀ ਆਪਾਂ ਦੇ ਦਾਂਗੇ।
ਹਾਂ, ਮੁੱਲ?
ਮੁੱਲ ਇਹਦਾ ਹੈਗਾ ਅੜਤਾਲੀ ਹਜ਼ਾਰ।
ਠੀਕ ਹੈ,
ਤੇ ਜਰਸੀ ਆ ਗਈ ਆ, ਕ੍ਰੋਸ ਆ ਗਈ ਆ, ਕਾਲੀ ਰੱਖ ਲਓ, ਲਾਲ ਰੱਖ ਲਓ, ਲਾਲ ਕਾਲੀ ਜੀ ਆ।
ਸੋਲਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਤੇ ਆਈ ਹੈ ਤੇ ਆਪਾਂ ਗਾਰੰਟੀ ਦੇ ਦਿਆਂਗੇ। ਉਹ ਹੁਣ ਜਿਹਦੇ ਪਸੰਦ ਆਊ, ਮੇਰੀ ਕੋਈ ਗਾਰੰਟੀ ਨਹੀਂ, ਮੇਰਾ ਕੰਮ ਆ ਵੀਡੀਓ ਬਣਾਉਣਾ, ਪਸ਼ੂ ਤੁਹਾਨੂੰ ਵਿਖਾਤੇ ਆ, ਬਾਈ ਤੋਂ ਗਾਰੰਟੀ ਲੈ ਲਿਓ, ਭਾਵੇਂ ਸਟਾਮ ਲਿਆਓ ਆਪਦਾ ਸੌ ਜਾਂ ਪੰਜਾਹ ਰੁਪਏ ਵਾਲਾ, ਸਾਈਨ ਕਰਾ ਕੇ ਲੈ ਜਾਇਓ। ਤੇ ਜੇ ਕੱਲ ਨੂੰ ਕੋਈ ਉੱਨੀ ਇੱਕੀ ਹੁੰਦੀ ਐ, ਦੁੱਧ ਨਹੀਂ ਦਿੰਦੀ ਤੇ ਬਾਈ ਦੇ ਘਰੇ ਆ ਜਿਓ, ਕਿਉਂਕਿ ਬਾਈ ਨੇ ਤੁਹਾਤੋਂ ਪੈਸੇ ਲਏ ਆ, ਬਾਈ ਦੀ ਗਾਰੰਟੀ ਆ।
ਉੱਥੇ ਬੰਦ ਉੱਥੇ
ਪਰ ਵਹਿੜ ਜੇ ਦੁੱਧ ਸੋਲਾਂ ਕਿਲੋ ਦੇਣ ਦੀ, ਉਹ ਹਿਸਾਬ ਨਾਲ ਜਾਇਜ਼ ਮੁੱਲ, ਬਿਲਕੁਲ ਜਾਇਜ਼ ਮੁੱਲ। ਇਦੂ ਘੱਟ 'ਚ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਸੋਲਾਂ ਕਿਲੋ ਦੁੱਧ ਵਾਲੀ ਵਹਿੜ ਦਿੰਦਾ ਵੀ ਕੌਣ ਆ।
ਵਜਨ ਵਾਲੀ ਗਾਂ ਪੂਰੀ ਐ ਲੱਸੀ ਡਾਂਗ ਜੀ ਆ।
ਹਾਂ ਸਹੀ ਆ। ਫੋਨ ਨੰਬਰ ਸਕਰੀਨ ਤੇ ਆ। ਇਹ ਅੱਠ ਨੌ ਵਹਿੜਾਂ ਸੀਗੀਆਂ, ਤੁਹਾਨੂੰ ਵਿਖਾਤੀਆਂ, ਚਾਰ ਵਹਿੜਾਂ ਸੇਲ ਹੋ ਗਈਆਂ, ਟੋਟਲ ਬਾਰਾਂ ਤੇਰਾਂ ਨਗ ਸੀਗੇ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭੈਣ ਭਰਾ ਦੇ ਜਿਹੜੇ ਵੀ ਵਹਿੜ ਪਸੰਦ ਆਉਂਦੀ ਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।